ਲੈ ਭਾਈ ਮਾਤਾ ਜੀ, ਆ ਤਾਂ ਹੈ ਹੋਰੇ ਕੰਮ ਕਰਤਾ ਇਹ ਤਾਂ।
ਹਾਂ, ਤੈਨੂੰ ਭੁੱਖ ਲੱਗੀ ਵੀ ਤੀ।
ਹਾਂ।
ਅਸੀਂ ਕਿਹਾ ਪਹਿਲਾਂ ਉੱਧਰ ਸਰਪ੍ਰਾਈਜ਼ ਫੇਰ ਦਊਂਗੇ, ਤੈਨੂੰ ਦੱਸੂਗੇ ਵੀ ਕਿਆ ਬਣਾਇਆ ਸੀ।
ਅੱਛਾ।
ਪਹਿਲਾਂ ਇੱਧਰ ਦੇਖ ਕਿਆ ਬਣਾਇਆ।
ਸੁੱਕੀ ਸਬਜ਼ੀ ਵੀ ਤਾਂ ਇਹਦੇ 'ਚ ਬਣੇ ਸਕਦੀ ਵੈਸੇ, ਕਿ ਨਹੀਂ?
ਸਕਦੀ ਆ।
ਫੇਰ?
ਸਕਦੀ ਆ।
ਬਣ ਸਕਦੀ ਆ। ਆ ਦਾ ਮਤਲਬ ਹੈ ਨਹੀਂ। ਸਬਜ਼ੀ ਹੈ ਨਹੀਂ, ਮਤਲਬ ਸੁੱਕੀ ਇਹਦੇ 'ਚ, ਹੈਨਾ?
ਨਾ ਤੇ ਗੈਸ ਬਣ ਜੂ ਢਿੱਡ 'ਚ।
ਨਹੀਂ, ਨਹੀਂ, ਗੈਸ
ਜ਼ਿਆਦਾ ਜ਼ਿਆਦਾ ਪਨੀਰ ਖਾਏ ਤੇ।
ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਸੁਖੀ ਰੱਖੇ ਭਾਈ, ਤੰਦਰੁਸਤ ਰੱਖੇ। ਲਓ ਜੀ, ਬੈਠੇ ਆ ਘਰਾਂ, ਹੁਣੇ ਆਇਆ ਤਾਂ ਜੀ ਮੈਂ ਰੋਪੜ ਤੋਂ, ਹਨਾ। ਅੱਜ ਮਤਲਬ ਕਹਿ ਲਓ ਵੀ ਮੈਂ ਹੋ ਗਿਆ ਲੇਟ। ਲੇਟ ਐਦਾਂ ਨਹੀਂ ਤਾਂ ਤਕਰੀਬਨ ਮੈਂ ਹੁਣ ਨੂੰ ਇਸ ਟਾਈਮ ਡੰਗਰਾਂ 'ਚ ਹੁੰਦੇ ਆ ਕੰਮਕਾਰ, ਹਨਾ। ਕੋਈ ਕੰਮ ਸੀਗਾ ਮੈਨੂੰ, ਉਹਦੇ ਕਰਕੇ ਰੋਪੜ ਮੈਨੂੰ ਲੱਗ ਗਿਆ ਜੀ ਟਾਈਮ। ਤੇ ਬਾਈ ਹੁਣ ਲੱਗਿਆ ਵਾ, ਬਿੱਟੂ ਲੱਗਿਆ ਹੋਇਆ ਨਾਲ, ਉਹ ਲੱਗੇ ਵੇ ਡੰਗਰ ਚੋਣ। ਤੇ ਮੈਂ ਭਾਈ ਹੁਣੇ ਆਇਆ। ਅੱਜ ਦੇਖ ਲਓ, ਕਹਿੰਦੇ ਨਹੀਂ ਵੀ ਜੇ ਬੰਦਾ ਘਰ ਤੇ ਰੋਟੀ ਖਾ ਕੇ ਜਾਵੇ ਨਾ, ਤਾਂ ਉਹ ਚੀਜ਼ ਵਧੀਆ ਹੁੰਦੀ। ਕਹਿੰਦੇ ਜੇ ਘਰ ਤੇ ਭੁੱਖਾ ਜਾਵੇ ਬੰਦਾ, ਤਾਂ ਬਾਹਰ ਵੀ ਨਹੀਂ ਕਿਤੇ ਮਿਲਦੀ। ਇਹ ਗੱਲ ਬਾਈ ਸੱਚੀ ਆ, ਹਨਾ। ਬਹੁਤ ਵਾਰ ਮੈਂ ਅਜਮਾ ਲਈ ਇਹ ਗੱਲ, ਅੱਜ ਫੇਰ ਉਹੀ ਕੰਮ ਹੋ ਗਿਆ ਮੇਰੇ ਕੋਲ। ਮੈਂ ਕਿਆ ਕਰਿਆ, ਘਰ ਤੇ ਅੱਜ ਨਾ ਤਾਂ ਮੈਂ ਸਵੇਰੇ ਰੋਟੀ ਖਾਧੀ ਜਾਂ ਮੈਂ ਦੁੱਧ ਨੂੰ ਗਿਆ, ਹੈਂ, ਮੈਂ ਕਿਹਾ ਵੀ ਚੱਲ ਵੀ ਕੁਛ ਉੱਥੇ ਹੀ ਖਾ ਲਾਂਗੇ ਰੋਪੜੇ, ਹਨਾ। ਪਰ ਇਹੋ ਜਿਹਾ ਕੰਮ ਉਲਝਿਆ ਰੋਪੜ, ਚਲੋ ਇੱਕ ਦੋ ਜਿਹੜਾ ਆਪਣਾ ਡੰਗਰਾਂ ਦੁੱਧ ਦਾ ਕੰਮ ਨਿਬੇੜ ਕੇ ਚਲੋ ਘਰਾਂ ਆ ਗਿਆ। ਮੈਂ ਕਿਹਾ ਚੱਲ ਹੁਣ ਘਰਾਂ ਹੀ ਜਾ ਕੇ ਖਾਂਦੇ ਆ ਯਾਰ। ਘਰਾਂ ਆਇਆ, ਘਰਾਂ ਆਉਂਦੀ ਸਾਰ ਕੋਈ ਕੰਮ ਪੈ ਗਿਆ ਜ਼ਰੂਰੀ, ਜਦੇ ਮੈਨੂੰ ਫੇਰ ਭੱਜਣਾ ਪੈ ਗਿਆ ਜੀ। ਮੈਨੂੰ ਆਏਂ ਤਾਂ ਵੀ ਚੱਲ 10-15 ਮਿੰਟ ਦਾ ਹੀ ਕੰਮ ਹੈ, ਵੀ ਆ ਜਾਣਾ ਮੈਂ ਟਾਈਮ ਨਾਲੇ, ਹਨਾ। ਮੈਂ ਕਿਹਾ ਚੱਲ ਕਰੇ ਆਵਾਂ, ਕੋਈ ਗੱਲ ਨਹੀਂ। ਬੇਟਾਈਮੇ ਜਿਹਾ ਹੋ ਗਿਆ, ਜਦ ਤੱਕ ਬੇਟਾਈਮਾ ਜਿਹਾ ਹੋਏ ਕਰਕੇ ਉੱਦਾਂ ਵੀ ਫੇਰ ਭੁੱਖ ਮਰ ਗਈ। ਆ ਜਾ ਪੁੱਤ, ਆ ਜਾ, ਆ ਜਾ ਮੇਰਾ, ਉਰੇ ਆ, ਆ ਜਾ। ਓਹੋ, ਨੂਰ ਨੇ ਸਾਡੀ ਨੇ ਭਾਈ, ਨੂਰ ਆਈ ਤੀ, ਉਹ ਪਰਦੇ ਪਿੱਛੇ ਲੱਗੀ ਜੀ ਲੁਕਣ, ਉਹਨੇ ਸਿਰ ਮਾਰ ਲਿਆ ਥੰਮਲੇ ਨਾਲ। ਉਹ ਪਰਦੇ ਦੇ ਬੈਕ ਸਾਈਡ ਖੂੰਜਾ ਸੀਗਾ ਥੰਮਲੇ ਦਾ, ਉਹਨੇ ਕਿਆ ਕਰਿਆ, ਪਰਦਾ ਸਾਈਡ ਨੂੰ ਕਰਿਆ ਨਹੀਂ, ਜਿੱਦਾਂ ਨਿਆਣੇ ਪਰਦੇ ਵਿੱਚ ਐਦਾਂ ਅੱਗੇ ਪਿੱਛੇ ਹੋਈ ਜਾਂਦੇ ਵੀ ਪਰਦੇ ਵਿੱਚ ਨੂੰ ਲੰਘਣਾ, ਹਨਾ, ਉਹ ਸਾਹਮਣੇ ਕੰਧ ਕੇ ਵੱਜੀ ਵਿਚਾਰੀ। ਤੇ ਹੁਣ ਰੋਂਦੀ ਉੱਧਰ, ਮੰਮੀ ਕੋਲ ਫੜਾ ਕੇ ਆਇਆ ਉਹਨੂੰ। ਤੇ ਗੱਲ ਹੈਗੀ ਤੀ ਐਦਾਂ ਵੀ ਜੇ ਘਰ ਤੇ ਖਾ ਕੇ ਜਾਓ ਭਾਈ, ਫੇਰ ਏ ਮਿਲਦੀ ਬਾਹਰ। 15 ਮਿੰਟ ਦਾ ਕੰਮ ਤਾਂ, ਇਹੋ ਜਿਹਾ ਕੰਮ ਫਸਿਆ, ਨਾ ਤਾਂ ਉੱਥੇ ਰੋਟੀ ਮਿਲੀ, ਹਨਾ, ਨਾ ਕੁਛ ਤੇ ਕੋਈ ਖਾਣ ਜੋਗਾ ਨਾਲ, ਕੁਛ ਹੋਰ ਰੇਹੜੀ ਰੂਹੜੀ ਕੁਛ ਵੀ ਨਹੀਂ ਤਾਂ। ਤੇ ਫਾਈਨਲੀ ਹੁਣ ਫਿਰ ਭਾਈ ਵਿਹਲੇ ਹੋ ਕੇ ਘਰਾਂ ਪਹੁੰਚਿਆ ਜੀ। ਮੈਂ ਮੰਮੀ ਨੂੰ ਕਿਹਾ, ਮਮਾ, ਮੈਂ ਕਿਹਾ ਮਾਤਾ ਭੁੱਖ ਲੱਗੀ ਵੀ ਬਹੁਤ ਭਾਈ ਕੁਛ। ਹਾਂ ਪੁੱਤ, ਆ ਜਾ, ਆ ਜਾ ਮੇਰਾ ਪੁੱਤ, ਆ ਜਾ। ਕਿਆ ਹੋ ਗਿਆ ਤਾ?
ਕਾ ਹੋ ਗਿਆ ਤਾਂ ਮੇਰੇ ਪੁੱਤ ਦੇ ਸੱਟ ਲੱਗ ਗਈ ਹੈ? ਕਿੱਥੇ? ਖੜਾ ਹੋ, ਖੜਾ ਹੋ, ਖੜਾ ਹੋ। ਇਹ ਕਿੱਥੇ ਵੱਜੀ ਸੱਟ? ਇੱਥੇ ਵੱਜੀ। ਓਹੋ, ਫਿਰ ਰੋਇਆ ਵੀ ਤਾਂ ਤੂੰ। ਰੋਈ ਦਾ ਥੋੜੀ ਹੁੰਦਾ ਪੁੱਤ, ਰੋਈ ਦਾ ਨਹੀਂ ਹੁੰਦਾ। ਬੱਗਾ ਸ਼ੇਰ ਆ ਸਾਡਾ ਤੂੰ। ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ।
ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰੇ।
ਹੈਂ? ਹੱਥ ਜੋੜ ਕੇ ਬੁਲਾਈ ਦੀ ਪੁੱਤ। ਤੂੰ ਰੋਟੀ ਖਾਂਦਾ ਤੂੰ। ਤੇ ਭਾਈ ਸਾਡੀ ਨੂਰ ਦੀ ਸਤਿ ਸ੍ਰੀ ਅਕਾਲ ਕਰਿਓ ਕਬੂਲ। ਤੇ ਹੁਣ ਮੈਂ ਘਰੇ ਪਹੁੰਚਿਆ, ਮੈਂ ਕਿਹਾ ਵੀ ਮਾਤਾ ਵੀ ਪ੍ਰਸ਼ਾਦਾ ਦਿਓ ਪਹਿਲਾਂ ਤਾਂ, ਹਨਾ। ਮੰਮੀ ਕਹਿੰਦੀ ਭਾਈ ਵੀ 2 ਮਿੰਟ ਰੁਕ ਜਾ, ਹੁਣ ਸਬਜ਼ੀ ਬਣ ਰਹੀ ਆ, ਹਨਾ। ਤੇ ਮੈਂ ਕਿਹਾ ਚੱਲ ਭਾਈ ਬਣਾ ਲਓ। ਤੇ ਹੁਣ ਦੇਖਦੇ ਆਪਾਂ ਜਾ ਕੇ ਰਸੋਈ 'ਚ ਮਾਤਾ ਨੇ ਕਿਆ ਧਰਿਆ ਹੋਇਆ। ਮਾਤਾ ਕਹਿੰਦੀ ਤੇਰੀ ਫੇਵਰੇਟ ਸਬਜ਼ੀ ਆ ਕੋਈ, ਦੱਸਿਆ ਤਾਂ ਮੰਮੀ ਨੇ ਹੈ ਨਹੀਂ ਵੈਸੇ ਮੈਨੂੰ ਕਿਆ ਏ। ਕਹਿੰਦੇ ਵੀ ਤੇਰੀ ਫੇਵਰੇਟ ਸਬਜ਼ੀ ਆ, 2 ਮਿੰਟ ਰੁਕ ਜਾ, ਫਿਰ ਚਾਹੇ ਰੋਟੀਆਂ ਖਾ ਲਈ 10। ਕਹਿੰਦੇ ਵੀ ਮੈਂ ਬਣਾ ਲਵਾਂ, ਰੋਟੀ ਬਣਾ ਲਵਾਂ ਜਦ ਤੱਕ ਨਾਲੇ ਤੇ ਸਬਜ਼ੀ ਬਣ ਰਹੀ ਹੈ। ਮੈਂ ਕਿਹਾ ਵੀ ਬਣਾਉਣ ਦੀ ਹਜੇ ਇੰਨੀ ਲੋੜ ਚੱਲ ਹੈ ਨਹੀਂ, ਸਾਜਰਾ ਹੀ ਆ, ਕੋਈ ਟਾਈਮ ਹੋਇਆ ਨਹੀਂ ਜ਼ਿਆਦਾ। ਮੈਂ ਕਿਹਾ ਕੋਈ ਨਾ, ਮੈਂ ਬਾਸੀਆਂ ਹੀ ਰੋਟੀਆਂ ਇੱਕ ਦੋ ਖਾ ਲੈਣੀਆਂ ਉਹੀ ਗਰਮ ਕਰਕੇ, ਵੀ ਚੱਲ ਦੋ ਕੁ ਹਜੇ ਖਾ ਲੂੰਗਾ, ਭੁੱਖ ਜੀ ਮਿਟ ਜੂਗੀ, ਬਾਕੀ ਚਲੋ ਸ਼ਾਮ ਨੂੰ ਖਾਈ ਲੈਣੀ ਫਿਰ, ਹੁਣ 2-3 ਘੰਟੇ ਦਾ ਤਾਂ ਟਾਈਮ ਰਹਿ ਗਿਆ। ਆ ਜਾਓ ਫਿਰ ਹੁਣ ਚੱਲਦੇ ਆ ਭਾਈ ਰਸੋਈ 'ਚ, ਦਿਖਾਉਂਦੇ ਆ ਤੁਹਾਨੂੰ ਹਨਾ ਕਿਆ ਕੁਛ ਬਣਿਆ।
ਉੱਠੀ ਨਾ, ਉੱਠੀ ਨਾ, ਉੱਠੀ ਨਾ, ਇੱਥੇ ਬਹਿ ਜਾ, ਇੱਥੇ ਬਹਿ ਜਾ।
ਬੱਲੇ, ਬੱਲੇ।
ਤੈਨੂੰ ਸਰਪ੍ਰਾਈਜ਼ ਦੇਣਾ ਕੁਛ।
ਸਰਪ੍ਰਾਈਜ਼?
ਹਾਂ, ਦੇਖ ਤਾਂ।
ਆਹ ਤਾਂ ਕੰਮ ਹੋਰੇ ਬਣ ਗਿਆ ਭਾਈ ਕੁਛ, ਹੈਂ?
ਦੇਖੋ, ਖਾ ਕੇ ਦੇਖੋ।
ਆ ਜਾਓ ਫਿਰ।
ਦੇਖ ਪਹਿਲਾਂ ਖਾ।
ਪਹਿਲਾਂ ਬੈਕ ਕੈਮਰਾ ਘੁਮਾਉਂਦੇ।
ਖਾ ਕੇ ਦੇਖ ਲੈ ਜੇ ਤੈਨੂੰ
ਸਰਪ੍ਰਾਈਜ਼ ਦੇ ਦਈਏ।
ਅੱਛਾ।
ਸਰਪ੍ਰਾਈਜ਼ ਦੇ ਦਈਏ।
ਲੈ ਭਾਈ ਆ ਤਾਂ।
ਜੇ ਤੁਹਾਨੂੰ ਇਹ ਪਿਆਜ਼ਾਂ ਵਾਲੇ ਦਹੀਂ ਨਾਲ ਵਧੀਆ ਲੱਗਦੇ ਆ, ਉਹਦੇ ਨਾਲ ਖਾ ਸਕਦੇ, ਜੇ ਕੱਲੇ ਵਧੀਆ ਲੱਗਦੇ ਆ, ਕੱਲੇ ਖਾ ਸਕਦੇ।
ਪਰ ਦਹੀਂ ਹਾਂ, ਮਿੱਠੇ ਆ।
ਹੈ ਮਿੱਠੇ ਆ ਇਹ? ਇਹ ਬੜਾ ਕਲਰ ਕੁਲਰ ਪਾ ਕੇ ਬਣਾਏ ਆ ਇਹ।
ਦੇਖ ਲੈ।
ਹੈਂ?
ਮੈਂ ਕਿਹਾ ਸ਼ਾਇਦ ਉਰੇ ਪਤਾ ਨਹੀਂ ਹੁਣ ਕੋਈ ਖਾਂਦਾ ਹੋਊਗਾ ਕਿ ਨਹੀਂ।
ਨਹੀਂ, ਇਹ ਇਹ ਕਿਆ ਕੋਈ ਸਪੈਸ਼ਲ ਉਹ ਤਾਂ ਅੱਜ?
ਕਦੇ ਬਣਾਏ ਨਹੀਂ।
ਹੋਰ ਕਿਆ, ਸਪੈਸ਼ਲ ਬਣਾਇਆ ਸੀ।
ਹਾਂ।
ਹੋਰ ਕਿਆ?
ਨਹੀਂ, ਇਹ ਚੱਕਰ ਕਿਆ ਇਹ ਹੁਣ ਮੇਰੇ
ਵੈਸੇ ਹੀ ਬਣਾਏ ਆ।
ਵੈਸੇ ਮੇਰੇ ਮਨ ਚ ਆ ਗਿਆ, ਦੁਪਹਿਰੇ ਬਣਾ
ਜੀ ਕਰੇ ਖਾਣੇ ਨੂੰ, ਅਸੀਂ ਬਣਾ ਲਏ।
ਅੱਛਾ।
ਹੋਰ ਕਿਆ, ਲਵਪ੍ਰੀਤ ਨੇ ਬਣਾਏ ਆ ਭਾਈ, ਲਵਪ੍ਰੀਤ ਨੇ ਬਣਾਏ ਆ, ਮੈਨੂੰ ਸਰਪ੍ਰਾਈਜ਼ ਦਿੱਤਾ ਇਹਨੇ।
ਹਾਂ।
ਕਹਿੰਦੀ ਮੰਮੀ ਆ ਦੇਖ ਕੇ ਆ ਤਾਂ ਮੈਂ ਤੈਨੂੰ ਲਿਆ ਕੇ ਚੀਜ਼ ਕੁਛ ਖਾਣੇ।
ਬੱਲੇ, ਆਹ ਤਾਂ ਫੇਰ ਹਾਂ, ਮੈਂ ਕਿਹਾ ਪਤਾ ਨਹੀਂ ਕਿਆ।
ਬਾਅਦ ਚ ਦੇਖਿਆ ਇਹ।
ਅੱਛਾ, ਆਹੀ ਸਪੈਸ਼ਲ ਚੀਜ਼ ਤੀ ਕਿ ਹੋਰ ਵੀ ਆ ਕੁਛ?
ਹੋਰ ਵੀ ਹੈਗਾ, ਹੋਰ ਬਾਅਦ ਚ ਦਿਖਾਊਂ, ਪਹਿਲਾਂ ਆਹ ਖਾ ਕੇ ਦੱਸੋ।
ਲੈ ਭਾਈ ਚੌਲ ਹੈ, ਕਰੀਏ ਫਿਰ ਟੇਸਟ, ਟੇਸਟ ਕਰਕੇ ਤੁਹਾਨੂੰ ਮਿਲਦੇ ਆ ਫਿਰ। ਲਓ ਜੀ, ਹੁਣ ਦਹੀਂ ਦਾ ਇਹਦੇ ਨਾਲ ਮੰਮੀ ਮੇਲ ਜਿਹਾ ਤਾਂ ਮਿਲਿਆ ਨਹੀਂ ਵੈਸੇ।
ਖਾ ਕੇ ਦੇਖੋ।
ਖਾ ਕੇ ਦੇਖ ਲਈ, ਜੇ ਤੈਨੂੰ ਠੀਕ ਲੱਗੇ ਖਾ ਲਈ, ਨਹੀਂ ਤੂੰ ਕੱਲੇ ਖਾ ਕੇ ਦੇਖ ਲੈ ਪਹਿਲਾਂ।
ਹੈ ਬਣੀ ਗੱਲ?
ਬਾਈ ਬਾਕੀ ਇੱਕ ਤਾਂ ਹੁੰਦਾ।
ਇਹ ਨੂਰ ਪਤਾ ਕਿਆ ਕਹਿੰਦੀ ਤੀ? ਜਦ ਮੈਂ ਨੂਰ ਇਹਨੇ ਜਾ ਕੇ ਮੈਨੂੰ ਲਵਪ੍ਰੀਤ ਨੇ ਫੜਾਈ ਮੈਨੂੰ, ਕਹਿੰਦੀ ਮੰਮੀ ਸਰਪ੍ਰਾਈਜ਼ ਹੈ ਲੈ। ਕਹਿੰਦੀ ਮੈਂ ਕਿਆ ਏ? ਕਹਿੰਦੀ ਤੂੰ ਦੇਖ, ਜਦ ਮੈਂ ਦਿਖਾਈ ਮੈਨੂੰ, ਨੂਰ ਬੈਠੀ ਤੀ ਗੋਦੀ 'ਚ। ਕਹਿੰਦੀ ਦਾਦੀ, ਦੱਦੂ।
<laughs>
ਹੈ ਲੱਡੂ?
ਉਹ ਲੱਡੂ ਤਾਂ ਸਹੀ ਨਾ ਹੋਈ, ਲੱਡੂ ਹੈ।
ਉਹ ਲੈ ਕਲਰ ਲੱਡੂ ਵਾਲਾ ਪਿਆ ਵਾ ਨਾ।
ਰੰਗ ਪਿਆ ਵਾ ਨਾ।
ਤਾਂ ਕਰਕੇ।
ਕਹਿੰਦੀ ਦੱਦੂ। ਮੈਂ ਕਿਹਾ ਦੱਦੂ ਨਹੀਂ ਆ ਪੁੱਤ, ਚੌਲ ਆ।
ਇੱਕ ਵਾਰੀ ਦਹੀਂ ਪਾ ਕੇ ਖਾ ਕੇ ਦੇਖੋ, ਮੈਨੂੰ ਤਾਂ ਦਹੀਂ ਨਾਲ ਜ਼ਿਆਦਾ ਵਧੀਆ ਲੱਗੇ।
ਦਹੀਂ ਚਲੋ ਆਪਾਂ ਜੂਠਾ ਨਹੀਂ ਕਰਨਾ, ਪਰ
ਥੋੜਾ ਜਿਹਾ ਚਮਚੇ 'ਚ ਪਾ ਕੇ ਦੇਖ ਲੈ।
ਥੋੜਾ ਜਿਹਾ ਪਾ ਕੇ ਦੇਖ ਲੈਂਦੇ ਆ।
ਨੂਰ ਦੇ ਪਾਪਾ ਨਹੀਂ ਖਾਂਦੇ ਚੌਲ ਇਹ, ਕਹਿੰਦੇ ਮੈਨੂੰ ਨਹੀਂ ਵਧੀਆ ਲੱਗਦੇ।
ਮਿੱਠੇ ਨਹੀਂ ਖਾਂਦਾ ਬਾਈ।
ਮਿੱਠੇ ਨਹੀਂ ਖਾਂਦਾ ਉਹ। ਉਹ ਖੱਟੇ ਖਾ ਕੇ ਰਾਜੀ ਹੈ।
ਤੇ ਨੂਰ ਨੇ ਕਿੱਦਾਂ ਖਾਧੇ? ਉਹ ਤਾਂ ਚੌਲ ਬਹੁਤ ਖਾਂਦੀ।
ਲੈ, ਮਾੜੇ ਜਿਹੇ ਖਾਧੇ ਉਹਨੇ, ਖਾਧੇ ਹੀ ਨਹੀਂ।
ਉਹ ਮਿੱਠਾ ਨਹੀਂ, ਉਹ ਵੀ ਮਿੱਠਾ ਨਹੀਂ ਨਾ ਖਾਂਦੀ।
ਲੱਡੂ ਨਹੀਂ ਹੈਗਾ।
ਇਹ ਚੌਲ ਤਾਂ ਦੇਖੋ ਜੀ ਖਾਂਦੀ ਉਹ ਤਾਂ ਬਹੁਤ।
ਲੂਣ ਵਾਲੇ।
ਪਰ ਸਬਜ਼ੀ ਗੈਲ ਖਾਂਦੀ ਆ, ਨੂਨ ਵਾਲੇ ਖਾਂਦੀ। ਆਹ ਨਹੀਂ ਉਹਨੇ ਖਾਣੇ, ਮਿੱਠਾ ਤਾਂ ਉਹ ਜਮਾਂ ਹੀ ਨਹੀਂ ਖਾਂਦੀ।
ਸਿਰਫ ਮਿੱਠਾ ਦੁੱਧ ਪੀਂਦੀ ਆ।
ਉਹਨੇ ਤਾਂ ਤਾਂ ਮੂੰਹ 'ਚ ਪਾ ਲਏ, ਉਹਨੇ ਭਾਵੇਂ ਵੀ ਲੱਡੂ
ਵੀ ਲੱਡੂ ਆ। ਹਾਂ।
ਤਾਂ ਮੂੰਹ 'ਚ ਪਾ ਲਏ ਉਹਨੇ, ਜਦ ਦੇਖਿਆ ਵੀ ਦੁਬਾਰਾ ਪਾਉਣ ਲੱਗੀ, ਫਿਰ ਖਾਧੇ ਨਹੀਂ। ਪਹਿਲਾਂ ਖਾ ਲਏ ਵੀ ਲੱਡੂ ਆ।
ਹੈ ਤਾਂ ਏਦਾਂ ਵੀ ਵਧੀਆ, ਪਰ ਮੈਂ ਕਹਿੰਦਾ ਕੱਲੇ ਜ਼ਿਆਦਾ ਸਵਾਦ ਆ।
ਕੱਲੇ ਜ਼ਿਆਦਾ ਵਧੀਆ ਲੱਗਦੇ ਹੋ, ਆਪਣਾ ਆਪਣਾ ਟੇਸਟ ਹੁੰਦਾ ਨਾ।
ਇਹ ਹੈ ਨਾ, ਮਿੱਠੇ ਆ ਨਾ ਉਹ। ਇਹਦੇ ਵਿੱਚ ਦਹੀਂ ਆ ਜਾਣਾ ਫਿਰ।
ਕੱਲੇ ਜ਼ਿਆਦਾ ਸਵਾਦ ਲੱਗਦੇ।
ਕੱਲੇ ਵਧੀਆ।
ਚਲੋ ਫੇਰ ਹੁਣ।
ਤੈਨੂੰ ਭੁੱਖ ਲੱਗੀ ਵੀ ਐ।
ਹਾਂ, ਦੇਖ ਲਓ ਬਾਈ, ਇਹ ਹੁੰਦਾ ਪਿਆਰ ਹਨਾ ਮਾਵਾਂ ਦਾ।
ਹੋਰ ਕਿਆ।
ਕਿੱਥੇ ਮੈਂ ਸਵੇਰ ਦਾ ਅੱਜ ਬਿਨਾਂ ਰੋਟੀ ਤੇ ਫਿਰਦਾ, ਕਿੱਥੇ ਮਿੱਠੇ ਚੌਲ।
ਅੱਜ ਰੋਟੀ ਕਾਹਤੋਂ ਨਹੀਂ ਖਾ ਕੇ ਗਿਆ ਤੂੰ?
ਉਹ ਰੋਟੀ ਮੰਮੀ ਸਵੇਰੇ ਮੈਂ ਲੇਟ ਹੋ ਗਿਆ ਤਾ। ਹਾਂ। ਮੈਂ ਕਾਹਲੀ ਕਾਹਲੀ ਮੈਂ ਲੰਘ ਗਿਆ, ਮੈਂ ਕਿਹਾ ਚੱਲ ਉੱਥੇ ਖਾ ਲੂੰਗਾ ਕੁਛ। ਅੱਛਾ। ਰੋਪੜ। ਮੈਂ ਜੈਸਮੀਨ ਤਾਂ ਕਹਿੰਦੀ ਚੱਲ ਮੈਂ ਲਿਆਉਂਦੀ, ਮੈਂ ਕਿਹਾ ਵੀ ਮੈਂ ਲੇਟ ਹੋਇਆ ਵਾ ਬਹੁਤ।
ਲਵਪ੍ਰੀਤ ਨੇ ਬਣਾ ਤੀ
ਰੋਟੀ ਤਾਂ ਬਣੀ ਪਈ ਸੀਗੀ।
ਰੋਟੀ ਤਾਂ ਬਣੀ ਵੀ ਤੀ।
ਹਾਂ।
ਮੈਂ ਕਿਹਾ ਚੱਲ ਹੁਣ ਉੱਥੇ ਹੀ ਖਾ ਲੂੰਗਾ ਕੁਛ। ਮੈਂ ਇਹੋ ਜਿਹਾ ਜੋ ਕਹਿੰਦੇ ਨਹੀਂ ਜਿਹੜੀ ਕਹਾਵਤ, ਮਿਲ ਜੇ ਨਾ।
ਹਾਂ। ਘਰ ਤੇ ਖਾ ਕੇ ਜਾਓ ਤਾਂ ਬਾਹਰ ਮਿਲਦੀ ਹੈ, ਜੇ ਘਰ ਤੇ ਨਾ ਖਾ ਕੇ ਜਾਓ ਬਾਹਰ ਵੀ ਨਹੀਂ ਮਿਲਦੀ।
ਫਿਰ ਬਾਹਰ ਵੀ ਨਹੀਂ ਮਿਲਦੀ।
ਐਕਣ ਹੀ ਆਂਦਾ ਬੰਦਾ ਭੁੱਖਾ ਹੀ ਘਰ ਨੂੰ।
ਚਾਰ ਚੁਫੇਰੇ ਹੀ ਰਹਿ ਜਾਂਦਾ ਫਿਰ ਬੰਦਾ।
ਸੱਚ ਹੈ, ਮੇਰੇ ਗੈਲ ਵੀ ਪਰਖਿਆ ਵਾ।
ਹੋਰ?
ਮੈਂ ਵੀ ਪਰਖਿਆ ਵਾ।
ਮੇਰੇ ਨਾਲ ਵੀ ਆਹ ਕੁਛ ਹੋਇਆ।
ਵੀ ਆ ਸਾਡੇ ਗੈਲ।
ਬਾਈ ਆਹੀ ਹਾਲ ਹੋਇਆ।
ਹਾਂ।
ਦੇਖ ਲਓ, ਘਰ ਤੇ ਖਾ ਕੇ ਨਹੀਂ ਗਿਆ, ਨਾ ਤਾਂ ਬਾਹਰ ਉੱਥੇ ਖਾਣ ਦਾ ਟਾਈਮ ਲੱਗਿਆ। ਉੱਥੇ ਪਹਿਲਾਂ ਮੀਂਹ ਜਿਹਾ ਲੱਗ ਗਿਆ ਦੁੱਧ ਪਾਉਂਦੇ ਨੂੰ, ਮੈਂ ਕਿਹਾ ਯਾਰ ਮੀਂਹ ਜਿਹਾ ਲੱਗਦਾ, ਮੈਂ ਕਿਹਾ ਪਹਿਲਾਂ ਤੂੰ ਦੁੱਧ ਦਾ ਹੀ ਨਿਬੇੜ ਕੰਮ। ਦੁੱਧ ਦਾ ਨਿਬੇੜਿਆ। ਹਾਂ, ਮੈਂ ਕਿਹਾ ਚੱਲ ਹੁਣ ਘਰੇ ਜਾ ਕੇ ਖਾ ਲਾਂਗੇ, ਹੁਣ ਕਿਆ ਖਾਣਾ ਕੁਛ। ਚੱਲ ਘਰਾਂ ਆਇਆ, ਜਾਨੇ ਨੂੰ ਫੇਰ ਮੈਨੂੰ ਜਾਣਾ ਪੈ ਗਿਆ, ਫੋਨ ਆ ਗਿਆ। ਉੱਥੇ ਤਾਂ 15 ਕੁ ਮਿੰਟ ਦਾ ਕੰਮ ਤਾਂ, ਮੈਂ ਕਿਹਾ ਚੱਲ ਮੈਂ ਆ ਜਾਣਾ, ਜਾਣ ਆਣੇ ਹੋਣਾ। ਬਹੁਤ ਟਾਈਮ। ਲੱਡੂ?
ਲੱਡੂ।
ਕਿੱਥੇ ਲੱਡੂ?
ਲੱਡੂ ਕਿੱਥੇ ਆ ਪੁੱਤ?
ਮੈਂ ਤਾਂ ਇਹਨੂੰ ਵੀ ਲੱਡੂ ਏ ਕਹਿੰਦਾ।
ਓ ਲੱਡੂ, ਕਿੱਥੇ ਆ ਲੱਡੂ?
ਚਾਚੂ ਤੈਨੂੰ ਕਿਆ ਕਹਿੰਦਾ ਏ? ਪੁੱਤ, ਚਾਚੂ ਤੈਨੂੰ ਕਿਆ ਕਹਿੰਦਾ ਏ?
ਕਿਆ ਕਹਿੰਦਾ ਹੁੰਦਾ ਚਾਚੂ?
ਦੱਸੀਂ ਕਿਆ ਕਹਿੰਦਾ ਚਾਚੂ, ਦੱਸੀਂ ਪੁੱਤ।
ਲੈ।
ਪਤਾ ਹੀ ਨਹੀਂ ਕਿਆ ਕਹਿੰਦਾ, ਇਹਨੂੰ ਪਤਾ ਹੀ ਨਹੀਂ।
ਹੁਣ ਚਾਂਬਲੀ ਪਈ ਆ ਇਹ, ਹੁਣ ਇਹਨੇ ਕੁਛ ਨਹੀਂ ਦੱਸਣਾ।
ਚਲੋ ਠੀਕ ਆ ਜੀ, ਫਿਰ ਮਿਲਦੇ ਹੁਣ, ਚੌਲ ਖਾ ਲਈਏ ਪਹਿਲਾਂ, ਫਿਰ ਮਿਲਦੇ ਤੁਹਾਨੂੰ। ਇੱਕ ਚੀਜ਼ ਹੋਰ ਸਪੈਸ਼ਲ
ਹਾਂ, ਪਹਿਲੇ ਚੌਲ ਖਾ ਲੈ, ਫਿਰ ਖਾਂਦੇ।
ਮੰਮੀ ਕਹਿੰਦੀ ਭਾਈ ਇੱਕ ਚੀਜ਼ ਸਪੈਸ਼ਲ ਹੋਰ ਆ ਕੋਈ ਸਰਪ੍ਰਾਈਜ਼।
ਤੇਰੀ ਫੇਵਰਟ ਚੀਜ਼।
ਮੇਰੀ ਫੇਵਰਟ?
ਹਾਂ, ਤੇਰੀ। ਹਾਂ।
ਚਲੋ ਦੇਖਦੇ ਆ ਹੋਰ ਕਿਆ ਫੇਵਰਟ ਆ ਹਨਾ। ਮਿਲਦੇ ਜੀ ਫਿਰ ਤੁਹਾਨੂੰ ਥੋੜੀ ਦੇਰ ਤੱਕ ਚੌਲ ਖਾ ਕੇ। ਲਓ ਮਾਤਾ ਜੀ ਆ ਗਏ ਹੁਣ ਭਾਈ ਰਸੋਈ 'ਚ, ਹੈਂ। ਹੁਣ ਦੱਸੋ ਕਿਆ ਬਣਾਇਆ ਸਪੈਸ਼ਲ, ਹੈਂ?
ਹੁਣ ਤੂੰ ਐਂ ਦੱਸ ਵੀ ਤੇਰੀ ਪਸੰਦ ਕਿਆ ਹੁੰਦੀ ਹੈ?
ਮੇਰੀ ਪਸੰਦ?
ਤੇਰੀ ਪਸੰਦ ਆ, ਪਰ ਦੱਸ ਕਿਆ ਹੁੰਦੀ ਹੈ?
ਕਿਆ ਲੈਣਾ ਪੁੱਤ?
ਮੇਰੀ ਤਾਂ ਭਾਈ ਪਸੰਦ, ਮੇਰਾ ਤਾਂ ਜਾਣੀ ਜੇ ਖਾਣ ਪੀਣ ਦੇ ਮਾਮਲੇ 'ਚ ਤਾਂ ਭਾਈ ਮੈਨੂੰ ਪਨੀਰ ਪਸੰਦ ਆ।
ਹਾਂ।
ਹਾਂ।
ਹੋਰ?
ਹੋਰ ਤਾਂ, ਹੋਰ ਇਹੋ ਜਿਹਾ ਕਿਆ ਬਣਾ ਲਿਆ?
ਮੈਂ ਤਾਂ ਕਰੇਲੇ ਵੀ ਖਾ ਲੈਂਦਾ ਏ।
ਉਹ ਖਾ ਤਾਂ ਸਾਰੀਆਂ ਹੀ।
ਨਹੀਂ, ਉਹ ਪਸੰਦ ਦੀ ਤੇਰੇ ਦੀ ਗੱਲ ਕਰਦੀ ਮੈਂ। ਇੱਕ ਤੂੰ ਖਾ ਲੈਂਦਾ ਏ ਸ਼ਿਮਲਾ ਮਿਰਚ।
ਕਰੇਲੇ ਭਰੇ ਵੇ ਸਵਾਦ ਲੱਗਦੇ। ਹਾਂ।
ਭਰੇ ਵੇ।
ਹਾਂ, ਇੱਕ ਖਾਨਾ ਤੂੰ ਭਾਈ ਸ਼ਿਮਲਾ ਨਾ, ਨਹੀਂ, ਸ਼ਿਮਲਾ ਮਿਰਚ।
ਸ਼ਿਮਲਾ ਮਿਰਚ।
ਟੀਂਡੇ ਭਰੇ ਵੇ।
ਭਰੀ ਵੀ।
ਟੀਂਡੇ ਭਰੇ ਵੇ।
ਭਰੀ ਵੀ ਸਬਜ਼ੀ ਕੋਈ ਵੀ, ਹਾਂ, ਭਰੀ ਵੀ ਸਬਜ਼ੀ ਕੋਈ ਵੀ ਆ।
ਇੱਕ ਖਾਂਦਾ ਏ ਉਹ ਭਿੰਡੀਆਂ।
ਹਾਂ।
ਹੈਂ?
ਹਾਂ।
ਇੱਕ ਖਾਨਾ ਤੂੰ ਪਨੀਰ।
ਹਾਂ, ਪਨੀਰ ਸਭ ਤੋਂ ਪਹਿਲੇ ਨੰਬਰ ਪਰ।
ਹਾਂ।
ਹੁਣ ਸੋਚ ਕੇ ਦਿਖਾਓ, ਇਸ ਪਤੀਲੇ ਵੱਲ ਦੇਖ ਕੇ ਸੋਚੋ ਵੀ ਕਿਆ ਹੋ ਸਕਦਾ।
ਕਿਆ ਹੋ ਸਕਦਾ ਹੈ?
ਭਾਈ, ਕਿਆ ਹੋ ਸਕਦਾ ਇਹਦੇ 'ਚ? ਮੈਂ ਹੁਣ ਏਦਾਂ ਬੰਦ ਪਤੀਲੇ 'ਚ ਕਿਆ ਕਹਿ ਦੇਵਾਂ? ਗੈਸ ਬਲਦਾ, ਗੈਸ ਬੰਦ ਆ। ਬੰਦ ਪਤੀਲੇ ਵਿੱਚ ਕਿਆ ਕਹਿ ਦੇਵਾਂ ਮੈਂ ਵੀ ਕਿਆ ਹੋ ਸਕਦਾ ਇਹਦੇ 'ਚ?
ਕਾਮਨ ਸੈਂਸ, ਦਿਮਾਗ ਲਾਓ ਵੀ ਇਹੋ ਜਿਹੇ ਪਤੀਲੇ 'ਚ ਕਿਆ ਚੀਜ਼ ਬਣ ਸਕਦੀ।
ਵੀ ਇੰਨੀਆਂ ਚੀਜ਼ਾਂ ਤੇਰੀ ਫੇਵਰਟ ਹੈ।
ਇਹ ਇਹਦੇ 'ਚ ਤਾਂ
ਇਹੋ ਜਿਹੇ ਪਤੀਲੇ 'ਚ ਕਿਹੜੀ ਚੀਜ਼ ਬਣ ਸਕਦੀ ਹੈ?
ਇਹੋ ਜਿਹੇ ਪਤੀਲੇ 'ਚ ਕਿਆ ਬਣ ਸਕਦਾ ਯਾਰ, ਮੈਨੂੰ ਤਾਂ ਹੁਣ ਸਮਝ ਨਹੀਂ।
ਲਿਕੁਇਡ ਬਣ ਸਕਦਾ ਵੀ ਕੋਈ ਸੁੱਕੀ ਬਣੂਗੀ।
ਠੀਕ ਆ।
ਫਿਰ ਉਹ ਦਿਖਾਏ।
ਇਹਦਾ ਮਤਲਬ ਫਿਰ ਗਿੱਲੀ ਓ ਸਬਜ਼ੀ ਆ। ਦੇਖ, ਨਾ ਤਾਂ ਸੁੱਕੀ ਸ਼ਿਮਲਾ ਮਿਰਚ ਤਾਂ ਬਣਨੀ ਆ ਭਰ ਕੇ, ਨਾ ਤਾਂ ਭਿੰਡੀਆਂ ਬਣਨੀਆਂ ਸੁੱਕੀਆਂ।
ਸਕਦੀ ਆ, ਉਹ ਚ ਬਣ ਸਕਦੀ ਉਹ ਵੀ।
ਇਹ ਬਣ ਤਾਂ ਸਕਦੀ ਆ, ਪਰ ਜਿਹੜਾ ਆ ਕਿਹਾ ਏ, ਉਹ ਤੇ ਮੈਨੂੰ ਐਂ ਪਤਾ ਲੱਗ ਗਿਆ ਵੀ ਸੁੱਕੀ ਸਬਜ਼ੀ ਹੈ ਨਹੀਂ, ਹੈਨਾ? ਇਹ ਨਾ ਤਾਂ ਭਿੰਡੀਆਂ ਸੁੱਕੀਆਂ ਹੁੰਦੀਆਂ, ਨਾ ਭਰੀ ਵੀ ਸ਼ਿਮਲਾ ਮਿਰਚ, ਨਾ ਭਰੇ ਵੇ ਟੀਂਡੇ, ਨਾ ਕਰੇਲੇ। ਫੇਰ ਤਾਂ ਇੱਕੇ ਚੀਜ਼ ਬਚੀ ਆ ਭਾਈ, ਪਨੀਰ ਏ ਬਚਿਆ। ਹੈਂ? ਫੇਰ ਤਾਂ ਪਨੀਰ ਏ ਹੋ ਸਕਦਾ।
2-3 ਦਿਨ ਹੋ ਗਏ ਦੁੱਧ ਬਚ ਬਚ ਕੇ ਆਉਣ ਡਿਆ, ਮੈਂ ਪਨੀਰ ਏ ਬਣਾਉਣ ਲੱਗੀ।
ਅੱਛਾ।
ਅਸੀਂ ਭਾਈ ਘਰ ਦਾ ਕੱਢਿਆ ਪਨੀਰ।
ਹਾਂ।
ਤੇ ਆ ਲੈ ਦੇ।
ਵਾਹ ਜੀ ਵਾਹ, ਅੱਜ ਤਾਂ ਫਿਰ ਬਹਿ ਜਾ, ਬਹਿ ਜਾ ਕਰ।
ਤੇ ਮੰਗਾਏ ਤੇ ਮਟਰ, ਹੈਂ?
ਹਾਂ।
ਅਸੀਂ ਪਨੀਰ ਪਾ ਲਿਆ, ਵਿੱਚ ਪਾ ਲਈ ਸ਼ਿਮਲਾ ਮਿਰਚ।
ਹਾਂ, ਅੱਛਾ।
ਕੜਾਹੀ।
ਕੜਾਹੀ ਪਨੀਰ ਬਣ ਗਿਆ ਇਹ।
ਹੁਣ ਭਾਈ ਉਹ ਲਿਆਂਦੀ ਨਹੀਂ ਹੈਗੀਆਂ ਮਟਰ ਭੁੱਲੇ।
ਠੀਕ ਆ। ਮਟਰ ਰਹਿ ਗਏ ਹੈਗੇ ਆ।
ਮਟਰ ਉਦਣ ਵਾਲੇ ਮੈਂ ਰੱਖੇ ਹੋਏ ਆ ਸਾਂਭ ਕੇ।
ਫਿਰ ਪਾ ਲੈਣੇ ਤੇ। ਉਹ ਥੋੜੇ ਜਿਹੇ ਉਹ ਵੀ ਪਾ ਲੈਣੇ ਤੇ।
ਉਹ ਵੀ ਪਾ ਲੈਣੇ ਥੋੜੇ ਜਿਹੇ।
ਅੱਜ ਤੁਸੀਂ ਕੜਾਹੀ ਪਨੀਰ ਖਾ ਲਓ।
ਹਾਂ।
ਫਿਰ ਦੁੱਧ ਬਚ ਗਿਆ, ਉਦਣ ਮੈਂ ਮਟਰ ਪਨੀਰ ਬਣਾ ਲੂੰਗੀ।
ਤਾਂ ਰੱਖੇ ਹੋਏ ਆ। ਤਾਂ ਰੱਖੇ।
ਠੀਕ ਆ, ਠੀਕ ਆ।
ਹਾਂ, ਹੁਣ ਆ ਬਣਾ ਤੇ ਲਵਪ੍ਰੀਤ ਨੇ
ਵਾਹ ਭਾਈ, ਇਹਦਾ ਫਿਰ ਬਹਿ ਜਾ ਬਹਿ ਜਾ ਹੋ ਗਈ ਅੱਜ ਤਾਂ ਪਨੀਰ, ਹੈ।
ਹੋਰ।
ਕਿਆ ਬਾਤ ਹੈ।
ਘਰ ਦਾ ਪਨੀਰ ਦਾ ਹੀ ਫਾਇਦਾ ਹੈ, ਜਿੰਨਾ ਮਰਜ਼ੀ ਖੁੱਲਾ ਪਾ ਲੈ।
ਹਾਂ, ਆਹ ਦੇਖ ਲਓ ਹੁਣ ਬਈ, ਘਰ ਦਾ ਪਨੀਰ ਭਾਈ ਏਦਾਂ ਖੁੱਲਾ ਪੈ ਜਾ।
ਪਨੀਰ ਹੈ, ਪਨੀਰ ਪਿਆ।
ਹਾਂ, ਇਹ ਤਾਂ ਹੈ। ਹਾਂ, ਘਰ ਦੇ ਨਾਲੇ ਪਨੀਰ ਵੀ ਐਨ ਵਧੀਆ ਬਣਿਆ ਵਾ, ਐਨ ਇੱਕ ਨੰਬਰ, ਹਨਾ?
ਇਹ ਖਾਣੇ ਨੂੰ ਵੀ ਠੀਕ ਲੱਗਦਾ।
ਨਾਲੇ ਨਰਮ ਦਾ ਨਰਮ ਆ।
ਹੋਰ।
ਇਹ ਆਹ ਦੇਖੋ, ਇਹ ਏਦਾਂ ਕੱਟ ਹੁੰਦਾ।
ਵਧੀਆ ਪਨੀਰ ਆ ਆਪਣੇ। ਘਰ ਵਰਗੀ ਪਨੀਰ ਦੇ ਬਾਕੀ ਤਾਂ ਰੀਸ ਨਹੀਂ ਹੈਗੀ।
ਹਾਂ, ਕਿਆ ਬਾਤ ਹੈ।
ਹੁਣ ਆਇਆ ਵੀ ਲੈ, ਐਨ ਪਿਆ ਲੈ।
ਹਾਂ।
ਠੀਕ ਹੈ ਨਾ? ਉਹ ਤੇਰੀ ਪਸੰਦ ਦੀ ਬਣਾਤੀ ਲੈ।
ਬਿਲਕੁਲ, ਬਿਲਕੁਲ, ਬਿਲਕੁਲ।
ਹੈ ਪਨੀਰ ਹੈ।
ਜੇ ਸਵੇਰੇ ਪਨੀਰ ਵਾਲੇ ਪਰੌਂਠੇ ਖਾਣੇ ਆ, ਤੇ ਉਹ ਵੀ ਬਣਾ ਦਾਂਗੇ।
ਲੈ ਬਸ ਫਿਰ ਪਨੀਰ ਮੁੱਲਾ ਦਾ ਖਾਸਾ ਹੀ ਫਾੜ ਲਿਆ।
ਇਹਨੇ ਪਰੌਂਠੇ ਨਹੀਂ ਖਿਲਾਉਣੇ ਇਹਦੇ। ਪਰੌਂਠੇ ਨਹੀਂ ਖਿਲਾਉਣੇ।
ਹਾਂ।
ਪਨੀਰ ਪਨੀਰ ਖਿਲਾਉਣਾ।
ਅੱਛਾ, ਪਨੀਰ ਪਨੀਰ ਹੀ ਖਿਲਾਉਣਾ।
ਨਹੀਂ, ਨਹੀਂ ਖਿਲਾਉਣੇ ਪਰੌਂਠੇ।
ਹਾਂ, ਕਿਆ ਗੱਲ ਮਾਤਾ?
ਇੱਕੋ ਵਾਰੀ ਥੋੜਾ ਇਕੱਠਾ ਸਾਰਾ ਕੁਝ ਖਿਲਾ ਦੇਣਾ।
ਨਾ, ਫੇਰ ਕਹਿੰਦੀ ਆ ਗੈਪ ਪਾ ਕੇ।
ਪਨੀਰ ਖਿਲਾਤਾ, ਪਰੌਂਠੇ ਖਿਲਾਤੇ।
ਪਨੀਰ ਭਾਰਾ
ਪਨੀਰ ਭਾਰਾ ਹੁੰਦਾ।
ਹਾਂ, ਇਹ ਤਾਂ ਹੈ।
ਇਹ ਕਹਿੰਦਾ, ਮਾਤਾ, ਮੇਰਾ ਤਾਂ ਢਿੱਡ ਲੱਗ ਗਿਆ ਦੁਖਣ।
ਕਿਤੇ ਪਨੀਰ ਤੇ ਮੂੰਹੇ
ਜਾਨ ਤੇ ਜਾਓ, ਖਾਣੇ ਦਾ ਸਵਾਦ ਵੀ ਨੀ ਪਾਣਾ ਇਹਨੇ, ਸਾਡੀ ਕਰੀ ਕੋਤਰੀ ਮਿੰਟਾਂ 'ਚ ਖੂਹ 'ਚ ਪਾ ਦੇਣੀ ਹੈ, ਕਹਿੰਦਾ ਮੇਰਾ ਢਿੱਡ ਦੁਖਣ ਲੱਗ ਗਿਆ।
ਕਿਤੇ ਪਨੀਰ ਤੇ ਮੂੰਹ ਅੱਕ ਜਾਵੇ, ਹੈਂ।
ਹੋਰ ਕਿਆ?
ਹਾਂ, ਇਹ ਵੀ ਗੱਲ ਠੀਕ ਹੈ।
ਐ ਨਹੀਂ, ਅਸੀਂ ਇਕੱਠਾ ਨਹੀਂ ਖਿਲਾਉਣਾ।
ਭਾਜੀ ਨਹੀਂ ਅੱਕਦਾ ਪਨੀਰ ਤੋਂ, ਨਾ ਤਾਂ ਬਹੁਤ ਛੇਤੀ ਅੱਕ ਜਾਂਦੀ।
ਇਹ ਸੁੱਕੀ ਭੁਰਜੀ ਬਹੁਤ ਖਾਂਦਾ ਇਹ ਤਾਂ।
ਪਨੀਰ ਦੀ ਭੁਰਜੀ ਹੋਵੇ।
ਉਹ ਤਾਂ ਨੂਰ ਦੇ ਪਾਪਾ ਵੀ ਬਹੁਤ ਖਾਂਦੇ ਆ।
ਹਾਂ, ਦੋਹੇ।
ਉਹਨਾਂ ਨੂੰ ਤਰੀ ਵਾਲਾ ਤਰੀ ਵਾਲਾ ਘੱਟ ਪਸੰਦ ਆ, ਭੁਰਜੀ ਜ਼ਿਆਦਾ ਪਸੰਦ।
ਲੱਗਦੀ। ਜਿੱਦਣ ਅਸੀਂ ਭੁਰਜੀ ਬਣਾ ਲੈਂਦੇ ਆ, ਉਦਣ ਸਾਨੂੰ ਤਾਂ ਰੋਟੀ ਤੇ ਰੱਜੇ ਨਹੀਂ ਆਉਂਦਾ।
ਹਾਂ, ਨਹੀਂ, ਮੈਨੂੰ ਬਾਈ ਬਹੁਤ ਸਵਾਦ ਲੱਗਦੀ।
ਇਹਨਾਂ ਤਾਂ ਬਹੁਤ ਸਵਾਦ ਲੱਗਦੀ ਹੈ।
ਇਹ ਦੋਵੇਂ ਭਾਈ ਰੱਜ ਕੇ ਖਾਂਦੇ ਆ।
ਮੈਂ ਤਾਂ ਜੇ ਕਿਤੇ ਰਾਤ ਨੂੰ ਬਣੀ ਵੀ ਹੋਵੇ ਨਾ, ਮੈਂ ਤਾਂ ਨਾਲ ਦੀ ਨਾਲ ਘੁੱਟ ਦੁੱਧ ਦਾ, ਨਾਲੇ ਇੱਕ ਬੁਰਕੀ ਪਨੀਰ ਦੀ ਭੁਰਜੀ ਦੀ ਸਬਜ਼ੀ ਨਾਲ, ਇੱਕ ਇੱਕ ਘੁੱਟ ਦੁੱਧ ਦਾ, ਐਕਣਾ ਰੋਟੀ ਖਾ ਲਈਦੀ ਆਪਾਂ ਨੂੰ।
ਖਾਂਦਾ ਇਹ।
ਬਹੁਤ ਸਵਾਦ ਲੱਗਦੀ।
ਪਨੀਰ ਤਾਂ ਬਹੁਤ ਸਵਾਦ ਲੱਗਦਾ।
ਸਿਆਣੇ ਕੋ ਸੁੱਕੀ ਸਬਜ਼ੀ ਨਹੀਂ ਨਾ ਖਾ ਹੁੰਦੀ, ਆਪਣੇ
ਸਭ ਤੇ ਨਹੀਂ ਖਾ ਹੁੰਦੀ। ਹਾਂ। ਇਹ ਫਿਰ ਰੋਟੀ ਦਾ ਰੱਜ ਨਹੀਂ ਨਾ ਆਉਂਦਾ, ਕੁਝ ਹੋਈ ਜਾਊ ਮੂੰਹ ਵਿੱਚ।
ਉਹੀ
ਰੋਟੀ ਰੱਜ ਕੇ ਰੱਜ ਨਹੀਂ ਆਉਂਦਾ। ਹੁਣ ਦੰਦਾਂ ਵਾਲੇ ਦਾ ਖਾਣੇ ਹੁਣ ਨਾ ਪਸੰਦ ਆ।
ਹਾਂ।
ਇਹਨੂੰ ਜਿੰਨਾ ਮਰਜ਼ੀ ਪਨੀਰ ਦੇ ਦੇ ਭੁਰਜੀ ਬਣਾ ਕੇ।
ਉਹੀ ਤਾਂ ਹੈ। ਉਹ ਆਪਣੀ ਆਪਣੀ ਪਸੰਦ ਆ। ਹੁਣ ਮੈਨੂੰ ਭਾਈ ਸ਼ੁਰੂ ਤੇ ਪਨੀਰ ਪਸੰਦ ਆ।
ਇਹਨੂੰ ਪਨੀਰ ਬਥੇਰਾ।
ਅਸੀਂ ਕੰਮ ਵੀ ਦੁੱਧ ਦਾ ਹੀ ਕਰੀਦਾ ਏ, ਚੀਜ਼ ਵੀ ਦੁੱਧ ਵਾਲੀ ਓ ਸਵਾਦ ਆ।
ਹਾਂ ਜੀ, ਭਿੰਡੀਆਂ ਵੀ ਨਹੀਂ ਖਾਂਦਾ, ਉਹਨੂੰ ਨਹੀਂ ਪਸੰਦ ਭਿੰਡੀਆਂ। ਉਹ ਹੋਊਗਾ ਮਾੜੀ ਮੋਟੀ ਇੰਨੀ ਕੁ ਖਾ ਲੂਗਾ ਕੜਛੀ।
ਹਾਂ, ਉਹ ਵੀ ਦਹੀਂ ਨਾਲ ਆ। ਉਹਨੂੰ ਦਹੀਂ ਚਾਹੀਦਾ ਨਾਲ ਜ਼ਰੂਰੀ।
ਪਿਆਜ਼ਾਂ ਵਾਲੇ ਦਹੀਂ ਦੂਹੀਂ ਨਾਲ।
ਉਹ ਵੀ ਖਾ ਕੇ।
ਪਰ ਐਂ ਫਿਰ ਉਹਨਾਂ ਦੀ ਸਬਜ਼ੀ ਹੋਰ ਬਣਾਈ ਦੀ ਆ, ਫਿਰ ਐਂ ਪਸੰਦ ਚੰਗੀ ਤਰ੍ਹਾਂ ਰੋਟੀ ਵੀ ਨਹੀਂ ਖਾਂਦੇ ਫਿਰ।
ਉਹੀ ਗੱਲ ਹੈ ਫਿਰ।
ਮੈਨੂੰ ਤਾਂ ਆਪ ਨਹੀਂ ਪਸੰਦ ਹੈਗੀ ਭਿੰਡੀਆਂ।
ਹੁਣ ਸ਼ਿਮਲਾ ਮਿਰਚ ਦੇਖ ਲਓ, ਭਰੀ ਵੀ ਮੈਨੂੰ ਪਸੰਦ ਆ, ਕੱਟੀ ਵੀ ਪਸੰਦ ਨਹੀਂ।
ਹੋਰ।
ਇਹ ਆਪਣੀ ਆਪਣਾ, ਹਰੇਕ ਦਾ ਆਪਣਾ ਆਪਣਾ ਹੁੰਦਾ।
ਹੋਰ, ਹੋਰ।
ਜ਼ਿਆਦਾਤਰ ਆਪਾਂ ਭਰ ਕੇ ਹੀ ਬਣਾਉਂਦੇ, ਕੱਟ ਕੇ ਤਾਂ ਘੱਟ ਏ।
ਕੱਟ ਕੇ ਤਾਂ ਘੱਟ ਏ ਆ। ਹੁਣ ਅੱਜ ਵਾਲੀ ਮੈਂ ਇਹਦੇ ਚੋਂ ਭਾਈ ਤੁਹਾਡੀਆਂ ਮਿਰਚਾਂ ਮਿਰਚਾਂ ਸਾਈਡ ਕਰ ਦੇਣੀਆਂ, ਪਨੀਰ ਪਨੀਰ ਹੀ ਖਾ ਲੈਣਾ।
ਖਾਓ, ਖਾਓ, ਮਿਰਚਾਂ।
ਪਨੀਰ ਪਨੀਰ ਖਾਣਾ ਹੈ।
ਮਿਰਚਾਂ, ਮਿਰਚਾਂ ਅਸੀਂ ਖਾ ਲੈਂਦੇ।
ਚੱਲ ਕੋਈ ਨਾ, ਉਹ ਅਸੀਂ ਖਾ ਲੂੰਗੇ ਭਾਈ।
ਹੋਰ ਕਿਆ।
ਤੂੰ ਤੇ ਪਨੀਰ ਖਾ, ਤੂੰ ਖੁਸ਼ ਹੋ।
ਹਾਂ, ਹੁਣ ਤਾਂ ਮੈਂ ਚੌਲ ਖਾ ਲਏ, ਹੈਨਾ? ਫੇਰ ਹੁਣ ਇਹਦੇ ਜੋਗੀ ਜਗ੍ਹਾ ਬਣਾ ਲਈਏ, 2-3 ਘੰਟੇ ਹੈਗੇ ਜਦ ਤੱਕ ਕੰਮ ਕੁੰਮ ਨਿਬੇੜ ਲਈਏ।
ਵਾਲਾ ਪਿਆ ਹੁਣ।
ਗੋਹਾ ਚੱਕਣਾ।
ਡੰਗਰਾਂ ਵਾਲਾ ਕੰਮ ਕੁੰਮ ਨਿਬੇੜ ਲਈਏ।
ਹੋਰ, ਹੋਰ।
ਫੇਰ ਉਹਤੇ ਬਾਅਦ ਜਦ ਤੱਕ ਹਜਮ ਹੋ ਜਾਣਾ ਜਿਹੜੇ ਚੌਲ ਖਾਧੇ ਆ, ਫੇਰ ਪਨੀਰ ਨੂੰ ਗੇੜੇ ਦੇਵਾਂਗੇ ਹੁਣ ਸ਼ਾਮ ਨੂੰ, ਹੈਨਾ?
ਪਹੁੰਚਣਾ ਹੈ।
ਹਾਂ। ਹੋਰ। ਚਲੋ ਠੀਕ ਆ ਜੀ, ਫੇਰ ਮਿਲਦੇ ਤੁਹਾਨੂੰ ਵੀ ਕਿਸੇ ਅਗਲੇ ਵਲੌਗ 'ਚ। ਹੁਣ ਭਾਈ ਨਿਬੇੜੀਏ ਕੰਮ ਮੱਝਾਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।